ਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਸਾਰੇ ਪੰਜਾਬ ਨੇ ਦੇਖ ਲਈਆਂ ਆ, ਜਦੋਂ ਇੱਥੇ ਇੱਕ ਕੌਂਸਲਰ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਭੁੰਨ ਦਿੱਤਾ ਗਿਆ ਆ ਅਤੇ ਇਹ ਕੌਂਸਲਰ ਅਕਾਲੀ ਦਲ ਦਾ ਸੀ, ਜਿਸ ਤੋਂ ਬਾਅਦ ਪੂਰੇ ਅਕਾਲੀ ਦਲ ਦੇ ਵਿੱਚ ਤਰਥੱਲੀ ਮਚੀ ਹੋਈ ਹੈ। ਜਿੱਥੇ ਇੱਕ ਪਾਸੇ ਬਿਕਰਮ ਮਜੀਠੀਆ ਦੇ ਵੱਲੋਂ ਉਸੇ ਮੌਕੇ ਸੋਸ਼ਲ ਮੀਡੀਆ ਤੇ ਪੂਰੀ ਵੀਡੀਓ ਬਿਨਾਂ ਬਲਰ ਕੀਤੇ ਪਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਨਵੇਂ ਸਵਾਲ ਪੰਜਾਬ ਦੀ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਦੇ ਵਿੱਚ ਹੋ ਰਹੇ ਇਸ ਕ੍ਰਾਈਮ ਨੂੰ ਲੈ ਕੇ ਖੜੇ ਹੋ ਗਏ ਹੈ। ਜਿਸ ਤੋਂ ਬਾਅਦ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਦਾ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਅਜਿਹੇ ਦੇ ਵਿੱਚ ਇਹ ਜੋ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਇਸ ਤੋਂ ਬਾਅਦ ਹੁਣ ਇੱਕ ਇੱਕ ਕਰਕੇ ਰਾਜ਼ ਵੀ ਖੁੱਲ੍ਹਣੇ ਸ਼ੁਰੂ ਹੋ ਗਏ ਹੈ। ਜ਼ਿਕਰੇ ਖਾਸ ਹੈ ਕਿ ਗੁਰਦੁਆਰਾ ਛੇਹਰਟਾ ਸਾਹਿਬ ਦੇ ਬਾਹਰ ਅਕਾਲੀ ਕੌਂਸਲਰ ਹਰਜਿੰਦਰ ਸਿੰਘ ਬਾਹਮਣ ਦੇ ਕਤਲ ਮਾਮਲੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਕਾਰਵਾਈ ਕਰਦਿਆਂ ਐਕਸ਼ਨ ਲਿਆ। ਡੀਸੀਪੀ ਸ਼ਹਿਰ ਜਗਜੀਤ ਸਿੰਘ ਵਾਲੀਆ ਨੇ ਦੱਸਿਆ ਕਿ ਤਿੰਨ ਸ਼ੱਕੀ ਮੁਲਜ਼ਮਾਂ ਦੀ ਪਹਿਚਾਣ ਕਰ ਲਈ ਗਈ ਹੈ। ਉਹਨਾਂ ਦੱਸਿਆ ਕਿ ਪੁਲਿਸ ਟੀਮ ਨੇ ਤੁਰੰਤ ਜ਼ਮੀਨੀ ਜਾਂਚ ਸ਼ੁਰੂ ਕੀਤੀ, ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਮੁਲਜ਼ਮਾਂ ਕੋਲੋਂ ਦੋ ਪਿਸਤੌਲ, ਸੱਤ ਕਾਰਤੂਸ ਵੀ ਬਰਾਮਦ ਕੀਤੇ ਗਏ ਹੈ। ਇਸ ਮੌਕੇ ਡੀਸੀਪੀ ਸਾਹਿਬ ਨੇ ਦੱਸਿਆ ਕਿ ਜੰਡਿਆਲਾ ਗੁਰੂ 'ਚ ਦੋ ਵਿਰੋਧੀ ਗਰੁੱਪ ਹਨ, ਜਿਨ੍ਹਾਂ ਵਿੱਚੋਂ ਇੱਕ ਕ੍ਰਿਸ਼ਨ ਗਰੁੱਪ ਕਿਹਾ ਜਾਂਦਾ ਹੈ। ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਕ੍ਰਿਸ਼ਨ ਗਰੁੱਪ ਦੇ ਮੈਂਬਰਾਂ ਵੱਲੋਂ ਪੂਰੀ ਸਕੀਮ ਦੇ ਤਹਿਤ ਕੀਤਾ ਗਿਆ। ਗਰੁੱਪ ਦਾ ਮੁਖੀ ਕ੍ਰਿਸ਼ਨ ਇਸ ਵੇਲੇ ਵਿਦੇਸ਼ ਦੇ ਵਿੱਚ ਹੈ ਅਤੇ ਉਹ ਉੱਥੇ ਬੈਠ ਕੇ ਆਪਣੇ ਗੁਰਗਿਆਂ ਕੋਲੋਂ ਪੰਜਾਬ 'ਚ ਅਜਿਹੀਆਂ ਹਿੰਸਕ ਵਾਰਦਾਤਾਂ ਕਰਾਉਂਦਾ ਪਿਆ ਆ। ਦੋ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਗਰੋਂ ਤਿੰਨ ਹੋਰ ਸ਼ੱਕੀ ਮੁਲਜ਼ਮਾਂ ਦੀਆਂ ਤਸਵੀਰਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀ ਜਲਦ ਗ੍ਰਿਫਤਾਰੀ ਦਾ ਦਾਅਵਾ ਕੀਤਾ ਗਿਆ ਆ। ਜ਼ਿਕਰੇ ਖਾਸ ਹੈ ਕਿ ਹੁਣ ਤੁਸੀਂ ਇਹਨਾਂ ਤਸਵੀਰਾਂ ਤੇ ਨਜ਼ਰ ਮਾਰ ਲਵੋ। ਇਹ ਤਸਵੀਰਾਂ ਬਾਰਾਂ ਅਤੇ ਤੇਰਾਂ ਮਈ ਦਰਮਿਆਨੀ ਰਾਤ ਨੂੰ ਸਾਹਮਣੇ ਆਈਆਂ, ਜਦੋਂ ਹਰਜਿੰਦਰ ਸਿੰਘ ਬਾਹਮਣ ਦੇ ਘਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ, ਜੋ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਹੈ। ਇਸ ਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਅਧਿਕਾਰੀਆਂ ਨੂੰ ਵੀ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਨੂੰ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ, ਕਿਉਂਕਿ ਉਸਨੇ ਨਸ਼ਾ ਤਸਕਰਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਜਿਸ ਦੇ ਚੱਲਦਿਆਂ ਪਹਿਲਾਂ ਵੀ ਉਸ ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਅਤੇ ਹੁਣ ਉਸ ਨੂੰ ਛੇਹਰਟਾ ਸਾਹਿਬ ਦੇ ਗੁਰੂ ਘਰ ਦੇ ਬਾਹਰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆ। ਦੱਸ ਦਈਏ ਕਿ ਬੀਤੇ ਦਿਨ ਇਤਿਹਾਸਿਕ ਨਗਰ ਛੇਹਰਟਾ ਸਾਹਿਬ ਗੁਰੂ ਘਰ ਦੇ ਬਾਹਰ ਇਸ ਮੰਦਭਾਗੀ ਘਟਨਾ ਤੋਂ ਬਾਅਦ ਜਿੱਥੇ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਹਮਲਾਵਰਾਂ ਵੱਲੋਂ ਜੰਡਿਆਲਾ ਗੁਰੂ ਦੇ ਵਾਰਡ ਨੰਬਰ ਦੋ ਦੇ ਅਕਾਲੀ ਦਲ ਦੇ ਕੌਂਸਲਰ ਹਰਜਿੰਦਰ ਸਿੰਘ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿਸ ਤੇ ਚੱਲਦਿਆਂ ਪਹਿਲਾਂ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਆ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਪਰ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਪੂਰਾ ਅਕਾਲੀ ਦਲ ਜਿੱਥੇ ਬਾਹਰ ਆ ਕੇ ਵੱਡੇ ਇਲਜ਼ਾਮ ਲਗਾ ਰਿਹਾ ਹੈ, ਪਰ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਇਹ ਤਾਰਾਂ ਕਿੱਥੇ ਜੁੜਦੀਆਂ ਪਈਆਂ ਨੇ, ਇਸ ਬਾਬਤ ਪੁਲਿਸ ਦੇ ਵੱਲੋਂ ਅਹਿਮ ਜਾਣਕਾਰੀ ਦਿੱਤੀ ਗਈ ਹੈ।
ਅੱਜ ਕਰੀਬ
ਮੈਂ ਕਰਦਾ ਤੁਹਾਨੂੰ ਬਾਅਦ ਚ। ਜੀ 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 ਸਰ।
ਕਰਾਂ ਸ਼ੁਰੂ?
ਕਰੋ ਜੀ, ਕਰੋ ਕਰੋ ਕਰੋ। ਜੀ ਸਰ।
ਅੱਜ ਕਰੀਬ ਸਵਾ ਤਿੰਨ ਵਜੇ ਗੁਰਦੁਆਰਾ ਛੇਹਰਟਾ ਸਾਹਿਬ ਦੇ ਪਾਸ ਇੱਕ ਵਿਅਕਤੀ ਸਰਦਾਰ ਹਰਜਿੰਦਰ ਸਿੰਘ, ਜਿਸ ਦੀ ਗੋਲੀਆਂ ਮਾਰ ਕੇ ਅ, ਹੱਤਿਆ ਕੀਤੀ ਗਈ। ਅੱਜ ਉਸੇ ਸੰਬੰਧ 'ਚ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਤੁਹਾਨੂੰ ਉਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕੇ। ਇਹ ਜਿਹੜਾ ਉੱਥੇ ਕਾਰਵਾਈ ਅੰਜਾਮ ਦਿੱਤੀ ਹੈ ਜਿਹੜੇ ਗਰੁੱਪ ਨੇ, ਇਹ ਦੋ ਰਾਈਵਲ ਗਰੁੱਪਸ ਨੇ ਅ, ਅੰਮ੍ਰਿਤਸਰ ਦਿਹਾਤੀ ਵਿੱਚ ਜੰਡਿਆਲਾ ਗੁਰੂ ਦੇ ਏਰੀਏ ਦੇ, ਜਿਨ੍ਹਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਪੰਜਾਬ ਉਹਨਾਂ ਦੁਆਰਾ ਦਿੱਤੀਆਂ ਹੋਈਆਂ ਸਖਤ ਹਦਾਇਤਾਂ ਅਤੇ ਗੈਂਗਸਟਰਵਾਦ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਨੂੰ ਵਰਤਦੇ ਹੋਏ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਆਲਰੇਡੀ ਜਿਹੜੀਆਂ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਜਿਹੜੀ ਅੱਜ ਵਾਲੀ ਜਿਹੜੀ ਘਟਨਾ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਇਮੀਡੀਏਟਲੀ ਕਮਿਸ਼ਨਰੇਟ ਪੁਲਿਸ ਦੁਆਰਾ ਜਿਹੜਾ ਟੀਮਾਂ ਬਣਾਈਆਂ ਗਈਆਂ, ਕਮਿਸ਼ਨਰ ਸਾਹਿਬ ਦੁਆਰਾ ਐਕਸ਼ਨ ਲੈਂਦੇ ਹੋਏ ਜਿਹੜੇ ਅ, ਤਿੰਨ ਵਿਅਕਤੀ ਇਹਦੇ ਵਿੱਚੋਂ ਆਇਡੈਂਟੀਫਾਈ ਕਰ ਲਏ ਗਏ ਹਨ। ਜਿਹੜੇ ਵਹੀਕਲ ਇਹ 'ਚ ਵਰਤਿਆ ਗਿਆ ਹੈ, ਉਹ ਵੀ ਆਇਡੈਂਟੀਫਾਈ ਕਰ ਲਏ ਗਏ ਹਨ। ਤਿੰਨਾਂ ਬੰਦਿਆਂ ਦੀਆਂ ਜਿਹੜੀਆਂ ਫੋਟੋਗ੍ਰਾਫਸ, ਉਹ ਵੀ ਪ੍ਰੈਸ ਕਾਨਫਰੰਸ ਦੁਆਰਾ ਅ, ਸਭ ਨੂੰ ਜਿਹੜੀਆਂ ਅੱਜ ਰਿਲੀਜ਼ ਕੀਤੀਆਂ ਜਾਣਗੀਆਂ, ਤੁਹਾਨੂੰ ਵੀ ਦੇ ਦਿੱਤੀਆਂ ਜਾਣਗੀਆਂ। ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ, ਇਹ ਕ੍ਰਿਸ਼ਨ ਗਰੁੱਪ ਇੱਕ ਦੋ ਰਾਈਵਲ ਗਰੁੱਪ ਹੈਗੇ ਜੰਡਿਆਲਾ ਗੁਰੂ ਅੰਮ੍ਰਿਤਸਰ ਦਿਹਾਤੀ ਨਾਲ ਸੰਬੰਧਿਤ, ਜਿਹੜੇ ਆਲਰੇਡੀ ਇਹਨਾਂ ਦੇ ਕੁਝ ਦਿਨ ਪਹਿਲਾਂ ਅ, ਉਸ ਏਰੀਏ 'ਚ ਗੋਲੀਆਂ ਚਲਾ ਚਲਾਈਆਂ ਸੀ ਜੰਡਿਆਲਾ ਗੁਰੂ ਦੇ ਏਰੀਏ ਦੇ ਵਿੱਚ ਹੀ। ਅੱਜ ਹੀ ਜਿਹੜਾ ਕਮਿਸ਼ਨਰੇਟ ਪੁਲਿਸ ਦੁਆਰਾ ਇਸੇ ਗਰੁੱਪ ਦੇ, ਕ੍ਰਿਸ਼ਨ ਜਿਹੜਾ ਗਰੁੱਪ ਆ, ਜਿਹਦਾ ਸਰਗਨਾ ਇਸ ਟਾਈਮ ਕ੍ਰਿਸ਼ਨਾ ਹੈ ਬਾਹਰ ਬੈਠਾ ਹੋਇਆ, ਉਹਦੇ ਦੋ ਵਿਅਕਤੀ ਅਸੀਂ ਫੜੇ ਸੀਗੇ, ਅਰੈਸਟ ਕੀਤੇ ਗਏ ਹਨ, ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ ਸ- ਸੱਤ ਜਿੰਦਾ ਕਾਰਤੂਸ ਜਿਹੜੇ ਬਰਾਮਦ ਕੀਤੇ ਹਨ। ਉਹਨਾਂ ਦੀ ਪੁੱਛਗਿੱਛ ਤੋਂ ਹੀ ਇਹ ਪਤਾ ਲੱਗਾ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਜੰਡਿਆਲਾ ਗੁਰੂ ਦੇ ਵਿੱਚ ਇੱਕ ਵਾਰਦਾਤ ਅੰਜਾਮ ਦਿੱਤੀ ਸੀਗੀ। ਇਹਦੀ ਅੱਗੇ ਪੁੱਛਗਿੱਛ ਅ, ਚੱਲ ਰਹੀ ਹੈ। ਜਿਹੜੇ ਅੱਜ ਵਾਲੇ ਜਿਹੜੇ ਬੰਦੇ ਅਸੀਂ ਤਿੰਨ ਆਇਡੈਂਟੀਫਾਈ ਕੀਤੇ ਹਨ, ਜਿਨ੍ਹਾਂ ਦਾ ਨਾਮ ਹੈ ਗੋਪੀ, ਅਮਿਤ, ਕਰਨ ਤੇ ਕੀੜਾ, ਕਰਨ ਇਲੀਅਸ ਕੀੜਾ, ਇਹ ਤਿੰਨੋਂ ਜੰਡਿਆਲਾ ਗੁਰੂ ਨਾਲ ਸੰਬੰਧਿਤ ਹਨ। ਤੇ ਜਿਹੜੇ ਅਸੀਂ ਦੋ ਬੰਦੇ ਵਿਅਕਤੀ ਫੜੇ ਹਨ, ਉਹਨਾਂ ਦਾ ਨਾਮ ਹੈ ਬਚਿੰਤਰ ਬਚਿੱਤਰ ਸਿੰਘ ਤੇ ਆਨੰਦ। ਇਹ ਦੋ ਬੰਦੇ ਵਿਅਕਤੀ ਫੜੇ ਹਨ ਜਿਹੜੇ ਇਹਨਾਂ ਤੋਂ ਦੋ ਪਿਸਟਲ ਅਤੇ ਜ਼- ਸੱਤ ਜਿੰਦਾ ਕਾਰਤੂਸ ਫੜੇ ਹਨ, ਜੋ ਇਸੇ ਹੀ ਗਰੁੱਪ ਦੇ ਨਾਲ ਅ, ਕਰਨ ਗਰੁੱਪ, ਜਿਹੜਾ ਕਿਸ਼ਨ ਗਰੁੱਪ ਦੇ ਨਾਲ ਸੰਬੰਧਿਤ ਹਨ। ਇਹਨਾਂ ਦਾ ਆਪਸ ਦੀ ਰਾਈਵਲਰੀ ਕਰਕੇ ਹੀ ਇਹਨਾਂ ਦੇ ਜਿਹੜਾ ਆਪਸ ਦੇ ਵਿੱਚ ਇਹਨਾਂ ਦੇ ਅ,
ਜੀ।
ਦੁਬਾਰਾ।
ਨਹੀਂ ਨਹੀਂ ਸਰ, ਇਹ ਤਾਂ ਕੰਟੀਨਿਊ ਕਰ ਲਓ।
ਇਹਨਾਂ ਆਪਸ ਦੇ ਗਰੁੱਪ ਦੀ ਜਿਹੜੀ ਖਹਿਬਾਜੀ ਕਰਕੇ ਹੀ ਇਹ ਜਿਹੜਾ ਅੱਜ ਵਾਲੀ ਘਟਨਾ ਅੰਜਾਮ ਹੋਈ ਸੀ। ਇਹਦੇ ਵਿੱਚ ਇਹਨਾਂ ਨੂੰ ਜਦੋਂ ਪਤਾ ਲੱਗਾ ਕ੍ਰਿਸ਼ਨ ਗਰੁੱਪ ਦੇ ਬੰਦਿਆਂ ਨੂੰ ਵੀ ਇਹ ਹਰਜਿੰਦਰ ਸਿੰਘ ਛੇਹਰਟਾ ਗੁਰਦੁਆਰਾ ਸਾਹਿਬ ਦੇ ਉੱਥੇ ਕਿਸੇ ਅ, ਸੰਬੰਧ ਕਾਰ- ਅ, ਕੰਮ ਦੇ ਵਿੱਚ ਸੰਬੰਧ ਚ ਆਇਆ ਸੀ, ਜਿੱਥੇ ਉਹਨਾਂ ਨੇ ਇਹ ਉਹਦੇ ਜਿਹੜਾ ਕਤਲ ਦਾ ਘਟਨਾ ਨੂੰ ਅੰਜਾਮ ਦਿੱਤਾ ਹੈਗਾ। ਅਸੀਂ ਜਿਹੜੇ ਤਿੰਨ ਬੰਦੇ ਆਇਡੈਂਟੀਫਾਈ ਕਰ ਲਏ ਹਨ, ਉਹਨਾਂ ਦੀਆਂ ਜਿਹੜੀਆਂ ਫੋਟੋਜ਼ ਵੀ ਤੁਹਾਨੂੰ ਰਿਲੀਜ਼ ਕਰ ਦਿੱਤੀਆਂ ਜਾਣ ਤੇ ਅਸੀਂ ਜਲਦੀ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਇਨਵੋਲਵ ਬੰਦੇ ਨੇ, ਉਹਨਾਂ ਬਾਰੇ ਵੀ ਪਤਾ ਲੱਗ ਜਾਏਗਾ ਤੇ ਜਲਦੀ ਹੀ ਇਹਨਾਂ ਨੂੰ ਫੜ ਲਿਆ ਜਾਏਗਾ।
ਸਰ, ਇਹਨਾਂ ਦੀ ਰਾਈਵਲਰੀ ਸ਼ਰਾਬ ਦੀ ਸੀ ਆਪਸ ਕੇ ਨਸ਼ੇ ਦੀ ਸੀ?
ਦੋ ਇੱਕ ਇੱਕ ਨਹੀਂ ਨਹੀਂ ਇੱਕ ਗਰੁੱਪ ਤੇ ਤੁਸੀਂ ਕ੍ਰਿਸ਼ਨ ਗਰੁੱਪ ਕਿਹਾ, ਦੂਸਰਾ ਗਰੁੱਪ ਕਿਹੜਾ ਸਰ?
ਹਰਜਿੰਦਰ।
ਅੱਛਾ, ਹਰਜਿੰਦਰ ਦਾ ਵੀ ਆਪਣਾ ਗਰੁੱਪ ਸੀਗਾ, ਪਰ
ਹਰਜਿੰਦਰ ਗਰੁੱਪ ਦਾ ਹੀ ਹੈ। ਤੁਹਾਨੂੰ ਜਲਦੀ ਇਹਦੇ ਬਾਰੇ ਹਾਂ ਜਿਹੜੀ
ਅੱਛਾ ਸਰ, ਇਹ ਕਹਿੰਦੇ ਕਿ
ਰਾਈਵਲਰੀ ਹੈ ਕਾਹਦੀ ਸੀ?
ਸਰ, ਕੋਈ ਪਹਿਲੇ ਧਮਕੀ ਵੀ ਲਗਾਈ ਗਈ ਇਹਨਾਂ ਵੱਲੋਂ ਪਹਿਲੇ?
ਰਾਈਵਲਰੀ ਹੈ ਕਾਹਦੀ ਸੀ?
ਜਿਹੜੀ ਹੁਣ ਤੱਕ ਦੀ ਸਾਡੀ ਜਿਹੜੀ ਹੈ ਪੁੱਛਗਿੱਛ, ਜਿਹੜੇ ਤੁਹਾਨੂੰ ਦੱਸਿਆ ਹੈ ਵੀ ਦੋ ਬੰਦੇ ਅਸੀਂ ਫੜੇ ਨੇ, ਉਹਦਾ ਵਿੱਚ ਜਿਹੜੀ ਹੁਣ ਤੱਕ ਆਈ ਹੈ ਕਿ ਇਹਨਾਂ ਨੇ ਪਹਿਲਾਂ ਆਪਸ ਦੇ ਵਿੱਚ ਇਹੋ ਜਿਹੀਆਂ ਇਹਨਾਂ ਦੀਆਂ ਅ, ਜਿਹੜੀਆਂ ਲੜਾਈ ਝਗੜੇ ਹੋਏ ਨੇ, ਉਹਦੇ ਸੰਬੰਧ ਦੇ ਵਿੱਚ ਜੋ ਜੋ ਪਹਿਲਾਂ ਕਾਰਵਾਈਆਂ ਹੋਣ, ਉਹ ਸਾਰਿਆਂ ਨੂੰ ਇਹ ਤਫਤੀਸ਼ ਦੇ ਵਿੱਚ ਲਿਆਂਦਾ ਜਾਏਗਾ।
ਲੜਾਈ ਝਗੜੇ ਕਾਹਦੇ ਸੀ? ਕਿ ਨਸ਼ਾ ਦੇ ਸੀ, ਕਾਹਦੇ ਸੀ?
ਦੇਖੋ, ਇਹ ਸਾਡੇ ਤਫਤੀਸ਼ ਦਾ ਪਾਰਟ ਹੈ, ਇਹਨੂੰ ਅਸੀਂ ਇਹ ਦੇਖ ਰਹੇ ਹਾਂ।
ਲੜਾਈ
ਜੋ ਜੋ ਚੀਜ਼ ਸਾਹਮਣੇ ਆਏਗੀ, ਉਹ ਸਾਰੀ ਤੁਹਾਨੂੰ ਦੱਸੀ ਜਾਏਗੀ।
ਪਰਿਵਾਰ
ਬਟ ਸਰ
ਲੜਾਈ ਲੜਾਈਆਂ ਦੇ ਪਰਚੇ, ਲੜਾਈਆਂ ਦੇ ਪਰਚੇ।
ਦਾ ਕਹਿਣਾ ਕਿ ਇਹ ਨਸ਼ੇ ਤੋਂ ਰੋਕਦਾ ਸੀ ਹਰਜਿੰਦਰ ਸਿੰਘ, ਇਸ ਕਰਕੇ ਉਹਦਾ ਕਤਲ ਕੀਤਾ ਗਿਆ।
ਦੇਖੋ, ਇਸ ਚੀਜ਼ ਦੇ ਵਿੱਚ ਹੁਣ ਅ, ਤੁਹਾਨੂੰ ਹੁਣ ਤੱਕ ਦੀ ਜਿਹੜੀ ਕਾਰਵਾਈ ਜੋ ਤਫਤੀਸ਼ 'ਚ ਸਾਹਮਣੇ ਆਇਆ, ਤੁਹਾਡੇ ਧਿਆਨ 'ਚ ਲਿਆ ਦਿੱਤਾ ਗਿਆ।
ਸਰ ਤੁਸੀਂ
ਹੁਣ ਜਦੋਂ ਜਦੋਂ ਇਹਨੂੰ ਫੜਿਆ ਜਾਏਗਾ, ਜੋ ਚੀਜ਼ ਸਾਹਮਣੇ ਆਈ ਜਾਏਗੀ, ਤੁਹਾਨੂੰ ਨਾਲ ਹੀ ਪ੍ਰੈਸ ਦੇ ਨਾਲ ਸਾਂਝੀ ਕੀਤੀ ਜਾਏਗੀ।
ਸਰ ਤੁਸੀਂ ਕਿਹਾ ਦੋ ਗਰੁੱਪ,
ਸਰ, ਇਹ ਬਚਿੱਤਰ ਬਚਿੱਤਰ ਤੇ ਆਨੰਦ ਅੱਜ ਫੜੇ ਗਏ ਕਿ ਪਹਿਲੇ?
ਇਹ ਬਚਿੱਤਰ ਤੇ ਆਨੰਦ ਅੱਜ ਹੀ ਫੜੇ ਗਏ ਹਨ।
ਅੱਛਾ।
ਇਹਨਾਂ ਨੂੰ ਆਲਰੇਡੀ ਜਿਹੜੀ ਅ, ਪੰਜਾਬ ਪੁਲਿਸ ਦੀ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਗੈਂਗਸਟਰਵਾਦ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਆ, ਉਹਦੇ ਤਹਿਤ ਹੀ ਜਿਹੜੀ ਕਾਰਵਾਈ ਚੱਲ ਰਹੀ ਸੀ, ਉਹਦੇ ਵਿੱਚ ਇਹਨਾਂ ਨੂੰ ਗਰੁੱਪ ਨੂੰ ਫੜਿਆ ਗਿਆ। ਇਹ ਕਿਸ਼ਨ ਗਰੁੱਪ ਦੇ ਨਾਲ ਸੰਬੰਧਿਤ ਹੀ ਹੈਗੇ ਹਨ ਤੇ ਇਹਨਾਂ ਤੋਂ ਜਿਹੜੇ ਦੋ ਪਿਸਟਲ ਤੇ ਸੱਤ ਕਾਰਤੂਸ ਬਰਾਮਦ।
ਸਰ that means ਇਹ ਜਿਹੜਾ ਹਰਜਿੰਦਰ ਆ, ਉਹ ਵੀ ਗੈਂਗਸਟਰ ਸੀਗਾ?
ਤਾਂ ਜਿਹੜਾ ਮਰਿਆ ਉਹ ਵੀ
ਉਹਨੂੰ ਗੈਂਗਸਟਰ
ਨਹੀਂ, ਇਸ ਚੀਜ਼ ਦੇ ਵਿੱਚ ਜਿਹੜਾ ਹੁਣ ਤੱਕ ਦੀ ਕਾਰਵਾਈ ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਗਰੁੱਪ ਰਾਈਵਲ ਗਰੁੱਪਸ ਨੇ ਇਹਨਾਂ ਦੇ ਤੇ ਕੀ ਇਹਨਾਂ ਦੀ ਆਪਸ ਸ਼ਮੂਲੀਅਤ ਰਹੀ, ਕਿਸ ਤਰੀਕੇ ਦੀ ਲੜਾਈ ਝਗੜਾ ਰਿਹਾ, ਉਹ ਸਾਰੇ ਹੀ ਤਫਤੀਸ਼ ਅੱਗੇ ਸਾਹਮਣੇ ਆ ਕੇ ਤੁਹਾਨੂੰ
ਇਹਨਾਂ ਝਗੜੇ
ਪਰ ਜਿਹੜੇ ਬਚਿੱਤਰ ਤੇ ਆਨੰਦ ਨੇ, ਉਹ ਇਸ ਮਰਡਰ 'ਚ ਇਨਵੋਲਵ ਨਹੀਂ ਹੈ?
ਦੱਸਿਆ ਜਾਏਗਾ।
ਨਹੀਂ,
ਨਹੀਂ, ਉਹ ਇਨਵੋਲਵ ਨਹੀਂ ਆ, ਪਰ ਉਹ ਗਰੁੱਪ ਇਸੇ ਦੇ।
ਗਰੁੱਪ 'ਚ ਹੈਗੇ ਆ, ਪਰ ਇਸ ਮਰਡਰ 'ਚ।
ਦੇਖੋ, ਇਸ ਸੰਬੰਧ ਦੇ ਵਿੱਚ ਤੁਹਾਨੂੰ ਆਲਰੇਡੀ ਦੱਸਿਆ, there are to groups ਜਿਨ੍ਹਾਂ ਦੀ ਰਾਈਵਲ ਚੱਲ ਰਹੀ ਹੈ, ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ, ਜੋ ਹੁਣ ਤੱਕ ਦੀ ਪੜਤਾਲ ਦੇ ਸਾਹਮਣੇ ਆ ਰਿਹਾ।
ਨਹੀਂ
ਜੋ ਤੁਹਾਨੂੰ ਦ- ਜੋ ਜੋ ਚੀਜ਼ ਸਾਹਮਣੇ ਆਏਗੀ, ਆਪਣੀ ਪ੍ਰੈਸ ਦੇ ਨਾਲ, ਲੋਕਾਂ ਨਾਲ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏਗਾ। ਜਿੰਨੀ ਚੀਜ਼ ਪੁੱਛਗਿੱਛ 'ਚ, ਅ, ਪੜ- ਆਪਣੀ ਜਿਹੜੀ ਤਫਤੀਸ਼ 'ਚ ਜਿੰਨਾ ਚੀਜ਼ ਸਾਡੇ ਸਾਹਮਣੇ ਆਈ ਹੈ, ਜੋ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ, ਜਿੰਨਾ ਸਾਡੀ ਮਜ਼ੀਦ ਅਗਲੀ ਤਫਤੀਸ਼ ਨੂੰ ਕੋਈ ਹਰਜ ਨਹੀਂ ਹੋਏ, ਨੁਕਸਾਨ ਨਾ ਹੋਏ, ਉਨੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿੱਦਾਂ ਹੀ ਹੋਰ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸਾਡੇ ਆ ਜਾਏਗੀ ਸਾਹਮਣੇ, ਅਸੀਂ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕਰਾਂਗੇ।
ਹਰਜਿੰਦਰ ਸਿੰਘ ਜਿਹੜਾ ਅਕਾਲੀ ਅਕਾਲੀ ਕੌਂਸਲਰ ਹੈ?
ਨਹੀਂ, ਇਸ ਚੀਜ਼ ਦੇ ਵਿੱਚ ਜਿਹੜਾ ਕਿ ਕਿਹੜੇ ਗਰੁੱਪ ਕਰਕੇ, ਕਿਹੜੀ ਪਾਰਟੀ ਕਰਕੇ, ਇਹੋ ਜਿਹੀ ਚੀਜ਼ ਸਾਡੇ ਤੇ ਅਜੇ ਇਹੋ ਜਿਹੀ ਚੀਜ਼ ਨਹੀਂ ਹੈ। ਤੁਹਾਡੇ ਜਲਦੀ ਤੋਂ ਬਾਕੀ ਚੀਜ਼ਾਂ ਤੁਹਾਡੇ ਧਿਆਨ 'ਚ ਦਿੱਤੀਆਂ ਜਾਣ।
ਨਹੀਂ, ਪਰ ਸਰ, ਰਾਈਵਲਰੀ ਕਾਹਦੀ ਸੀ? ਕਾਹਦੀ ਲੜਾਈ ਝਗੜਾ ਸੀ?
ਮਤਲਬ ਵਰਚਸਵ ਦੀ,
ਨਸ਼ੇ ਦਾ ਸ਼ਰਾਬ ਦਾ?
ਲੜਾਈਆਂ ਦੇ
ਨਸ਼ੇ ਦੀ।
ਰਾਈਵਲ ਗਰੁੱਪ ਸੀ, ਕਿਸ ਚੀਜ਼ ਦਾ ਝਗੜਾ ਸੀ?
ਦੇਖੋ, ਇਹਨਾਂ ਦੇ ਪੁਰਾਣੇ ਝਗੜੇ ਆਪਸ 'ਚ ਚੱਲ ਰਹੇ ਸੀ, ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਆਹ ਪੁਰਾਣੇ ਆਪਸ 'ਚ ਝਗੜੇ ਚੱਲ ਰਹੇ ਸੀਗੇ।
ਇਹਨਾਂ ਦੇ ਬੱਚਿਆਂ ਤੋਂ ਹੀ।
ਉਹ ਹੁਣ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ ਦੇ ਵਿੱਚ ਗਰੁੱਪਸ ਦੀ ਅਲੱਗ-ਅਲੱਗ ਕਰਕੇ ਝਗੜੇ ਹੋ ਸਕਦੇ, ਕੋਈ ਝਗੜਾ ਕਿਸੇ ਚੀਜ਼ ਦਾ, ਕੋਈ ਕਿਸੇ ਦਾ, ਉਹ ਸਾਰੀਆਂ ਚੀਜ਼ਾਂ ਤੁਹਾਡੇ ਧਿਆਨ 'ਚ ਲੈ ਦਿੱਤੀ ਜਾਣਗੀਆਂ ਜਲਦੀ। Thank you.
ਇਸ ਕਰਕੇ ਨਹੀਂ ਸਰ ਕਿਤੇ ਕਿ ਚਲੋ ਅੱਜ ਡੈਥ ਹੋਈ ਤੇ ਚਲੋ ਵੀ ਖੁੱਲ ਕੇ ਨਹੀਂ ਗੱਲ ਕਰ ਸਕਦੇ ਕਿ ਵੀ ਚਲੋ ਸਿੰਪਥੀ ਵੀ ਹੁੰਦੀ ਆ ਹੈ, ਅਲਟੀਮੇਟਲੀ ਲੜਾਈ ਝਗੜੇ ਪਰ ਗੈਂਗਸਟਰ ਹੀ ਨਿਕਲਣ ਕਿਤੇ ਬਾਅਦ ਦੇ ਵਿੱਚ ਤਫਤੀਸ਼ ਦੇ ਵਿੱਚ।
ਸਰ ਜੀ,
ਦੇਖੋ, ਜੋ ਵੀ ਚੀਜ਼ ਹੈ, ਜੋ ਰਿਐਲਿਟੀ ਹੋਏਗੀ, ਉਹ ਪਹਿਲਾਂ ਵੀ ਹੀ ਪ੍ਰੈਸ ਨਾਲ ਵੀ ਤੇ ਲੋਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਤੇ ਹੁਣ ਵੀ ਕੀਤੀ ਜਾਏਗੀ। ਇਹਦੇ ਵਿੱਚ ਲੁਕਾਉਣ ਵਾਲੀ ਕੋਈ ਚੀਜ਼ ਨਹੀਂ ਹੈ, ਲੇਕਿਨ ਤਫਤੀਸ਼ ਦੇ ਸੰਬੰਧ 'ਚ ਜਿੰਨੀ ਦੇਰ ਤਫਤੀਸ਼ ਚੱਲ ਰਹੀ ਆ, ਪਹਿਲਾਂ ਉਹਨੂੰ ਪ੍ਰਾਇੋਰਟੀ ਦਿੱਤੀ ਜਾਏਗੀ ਤੇ ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ ਜਾਏਗੀ।
ਪਰਚੇ ਤੇ ਨਹੀਂ ਸੀ? ਹਾਂ, ਪਰਚੇ ਤੇ ਨਹੀਂ ਸੀ ਹਰਜਿੰਦਰ ਤੇ ਕੋਈ ਪਰਚਾ ਜਾਂ ਇਹਨਾਂ ਦੇ ਅਹ, ਜਿਹੜੇ ਦੂਜੇ ਐਂਟੀਆਂ ਤੇ ਹੈਗੇ ਸਰ?
ਇਹ ਸਭ ਤਫਤੀਸ਼ ਦਾ ਪਾਰਟ ਹੈ, ਚੈੱਕ ਕਰ ਰਹੇ ਕਿਹੜੇ ਕਿਹੜੇ ਕਿਹਦੇ ਕਿੰਨੇ ਹੈਗੇ, ਉਹ ਸਾਰੇ ਚੈੱਕ ਕੀਤੇ ਜਾਣਗੇ।
ਰਜਿੰਦਰ ਤੇ ਪਰਚਾ ਸੀ ਜਿਹੜਾ ਮਰਿਆ ਮ੍ਰਿਤਕ?
ਜਿੰਨੇ ਜਿੰਨੇ ਪਰਚੇ ਜਿਹਦੇ ਤੇ ਹੈਗੇ ਆ, ਚਾਹੇ ਉਹ ਪੁਰਾਣੇ ਜਿਹੜੇ ਦੋ ਅਸੀਂ ਅਕਿਊਜ਼ਡ ਅੱਜ ਫੜੇ ਨੇ, ਉਹਨਾਂ ਦਾ ਵੀ ਅਸੀਂ ਅਜੇ ਚੱਲ ਰਿਹਾ।
ਜੀ।
ਮੈਂ ਤੁਹਾਨੂੰ ਸਿਰਫ ਦੱਸਿਆ ਕਿ ਹੁਣ ਤੱਕ ਦੀ ਜਿਹੜੀ ਪੁੱਛਗਿੱਛ, ਉਹ ਇਹ ਚੀਜ਼ ਸਾਹਮਣੇ ਆਈ ਕਿ ਉਹਨਾਂ ਨੇ ਇੱਕ ਵਾਰ ਜਿਹੜੇ ਤੁਹਾਨੂੰ ਦੱਸਿਆ ਵੀ ਆਹ ਵਾਰਦਾਤ ਕੀਤੀ, ਬਾਕੀ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਉਹ ਵੀ ਇਮੀਡੀਏਟਲੀ ਤੁਹਾਨੂੰ ਦੱਸੀਆਂ ਜਾਣਗੀਆਂ ਜਿੱਦਾਂ ਪਤਾ ਲੱਗਣਗੀਆਂ।
ਵਾਲੀ ਸਾਹਿਬ, ਵੈਪਨ ਦੱਸ ਦੋਗੇ ਅਹ, ਅੱਜ ਕਿੰਨੇ ਵੈਪਨ ਸੀ ਉਹ?
ਦੋ ਵੈਪਨ, ਦੋ ਪਿਸਟਲ ਬਰਾਮਦ ਹੋਏ ਨੇ, ਜਿਹਦੇ 'ਚ ਸੱਤ ਜ਼ਿੰਦਾ ਕਾਰਤੂਸ ਬਰਾਮਦ ਹੋਏ।
ਇਹ ਵੈਪਨ
ਇਹ ਜਿਹੜੇ ਇੱਥੇ ਵਰਤੇ ਇਸ
Thank you.
ਤੇ ਚਲਾਏ ਕਿੰਨੇ ਇਹਨਾਂ ਨੇ ਆਪਣੇ
ਇਸੇ ਇਸੇ ਚ ਵਰਤੇ ਇਸ ਤਰ੍ਹਾਂ ਨਹੀਂ।
ਇਸ ਕੇਸ ਨਾਲ ਸੰਬੰਧਿਤ ਨਹੀਂ ਹੈ, ਉਹ ਅਲੱਗ ਕੇਸ ਆ। ਉਹ ਵੈਸੇ ਹੀ ਗੈਂਗਸਟਰਵਾਦ ਦੇ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਚੱਲ ਰਹੀ ਹੈ ਪੁਲਿਸ ਦੀ, ਸਰਕਾਰ ਦੀ, ਉਸ ਤੇ ਜਿਹੜੀ ਕਾਰਵਾਈ ਚੱਲ ਰਹੀ ਸੀ, ਉਹਦੇ ਤਹਿਤ ਹੀ ਇਹ ਬੰਦੇ ਅੱਜ ਫੜੇ ਗਏ ਸੀਗੇ ਇਹ, ਲੇਕਿਨ ਇਸੇ ਗਰੁੱਪ ਦੇ ਨਾਲ ਸੰਬੰਧਿਤ, ਇਸ ਕਰਕੇ ਤੁਹਾਡੇ ਧਿਆਨ ਚ ਲਿਆਂਦਾ ਗਿਆ।
ਨਹੀਂ ਨਹੀਂ ਵਾਲੀ ਸਾਹਿਬ,
ਵੈਪਨ
Thank you.
ਉਹ ਉੱਥੇ
ਕਿਹੜਾ ਹੈ?
ਸਰ ਇਹ ਫਿਰ
ਕਿਹੜੇ ਵਰਤੇ ਸੀਗੇ, ਇਹ ਦੱਸ ਦਿਓ ਜਿਹੜੇ
ਵੈਪਨ ਕਿਹੜਾ?
ਵੈਪਨ ਜਿਹੜੇ ਫੜੇ ਗਏ ਨੇ ਉਹ ਕਿਹੜੇ ਨੇ?
ਉੱਥੇ ਵਰਤੇ ਸੀ।
ਬੱਤੀ ਬੋਰ ਆ, ਸੈਂਤੀ ਪੈਂਤੀ ਬੋਰ ਆ?
ਤੁਹਾਨੂੰ ਉਹ ਵੀ ਜਲਦੀ ਇਨਫੋਰਮੇਸ਼ਨ ਸਾਰੀ ਸ਼ੇਅਰ ਕਰ ਦਿੰਦਾ।
ਸਰ,
ਪਰ ਇਹ ਸਭ ਜਿਹੜਾ ਜਿਹੜਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਜੀ, ਉਹਦੀ ਕੋਈ
Thank you.
ਫੋਟੋ ਸ਼ੇਅਰ ਕਰ ਦਿਓ ਤੁਸੀਂ।
ਸੀਸੀਟੀਵੀ ਆਈ ਹੈ ਤੁਹਾਡੇ ਸਾਹਮਣੇ, ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਉਹਨਾਂ?
ਮੈਂ ਕਹਿੰਦਾ ਸਰ, ਜਿਹੜੇ ਮਰਡਰ 'ਚ ਵਰਤੇ ਸੀਗੇ ਉਹ ਕਹਿ ਰਹੇ।
ਦੇਖੋ, ਜਿਹੜੀ ਮੇਰੀ ਤਫਤੀਸ਼ ਦੇ ਨਾਲ ਪਾਰਟ ਨਾਲ ਸੰਬੰਧਿਤ ਹੈਗਾ, ਹਿਊਮਨ ਇੰਟੈਲੀਜੈਂਸ, ਟੈਕਨੀਕਲ ਸਰਵੇਲੈਂਸ, ਅਸੀਂ ਸਾਰੀਆਂ ਚੀਜ਼ਾਂ ਵਰਤਾਂਗੇ।
ਉਹ ਨਹੀਂ ਨਹੀਂ ਵਾਲੀ ਸਾਹਿਬ,
ਜਿੰਨੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹੋਏਗੀ, ਜਿਹਦੇ ਨਾਲ ਸਾਡੇ ਤਫਤੀਸ਼ ਨੂੰ ਕੋਈ ਹਰਜ ਨਹੀਂ ਹੁੰਦਾ, ਜ਼ਰੂਰ ਕਰਾਂਗੇ।
ਵਾ-
ਇਸੇ ਕਰਕੇ ਤੁਹਾਨੂੰ ਕਿਹਾ ਵੀ ਤਿੰਨ ਫੋਟੋਜ਼ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ,
ਫੋਟੋ ਸ਼ੇਅਰ ਕਰੋ।
ਜੀ ਜੀ
ਨਾਮ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਨੇ। ਉਸ ਤੋਂ ਅਗਲੀ ਇਨਫੋਰਮੇਸ਼ਨ ਮੇਰੀ ਬਾਕੀ ਤਫਤੀਸ਼ ਦਾ ਹਿੱਸਾ।
ਸਰ ਜੇ
ਵਾਲੀ ਸਾਹਿਬ, ਇਹਨਾਂ ਦੱਸ ਦਿਓ, ਇੱਕ ਮਿੰਟ, ਇੱਕ ਮਿੰਟ, ਇਹਨਾਂ ਦੱਸ ਦਿਓ ਸਰ, ਅੱਜ ਦੀ ਅੱਜ ਜਿਹੜਾ ਮਰਡਰ ਹੋਇਆ ਜੀ, ਉਹਨੂੰ ਮਰਡਰ ਕਰਨ ਲਈ ਕਿੰਨੇ ਜਾਣੇ ਆਏ ਸੀਗੇ ਔਰ ਕਿੰਨੀਆਂ ਗੋਲੀਆਂ ਔਰ ਕਿੰਨੇ ਵੈਪਨ ਸੀ, ਇਹ ਦੱਸ ਦਿਓ।
ਕੱਲੇ ਕੱਲੇ ਕਰਕੇ ਦੇਖੋ, ਹੁਣ ਤੱਕ
ਕੋਈ ਫਰੋਤੀ ਵੀ ਦਿੱਤੀ ਸੀ, ਕੋਈ ਪੈਸੇ ਪੂਸੇ?
ਇੱਕ ਮਿੰਟ, ਦੱਸ ਪਲੀਜ਼।
ਕੱਲੇ ਕੱਲੇ ਨੂੰ ਜਵਾਬ ਦੇਣਾ।
ਜੀ ਜੀ, ਪਲੀਜ਼।
ਹੁਣ ਤੱਕ ਜਿਹੜੇ ਆ ਤਿੰਨ ਵਿਅਕਤੀ ਆਇਡੈਂਟੀਫਾਈ ਹੋਏ, ਤਿੰਨਾਂ ਵਿਅਕਤੀਆਂ ਦਾ ਤੁਹਾਨੂੰ ਨਾਮ ਦੱਸ ਦਿੱਤਾ ਗਿਆ। ਵਹੀਕਲ ਜਿਹੜੇ ਆ ਉਹ ਵੀ ਆਇਡੈਂਟੀਫਾਈ ਕਰ ਲਏ, ਲੇਕਿਨ ਮੈਂ ਅਜੇ ਉਨੀ ਹੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਿੰਨੀ ਕਿ ਮੇਰੀ ਤਫਤੀਸ਼ ਨੂੰ ਖਰਾਬ ਨਹੀਂ ਕਰ ਸਕਦੀ। ਸਾਡੀ ਤਫਤੀਸ਼ ਜਿਹੜੀ ਚੱਲ ਰਹੀ ਹੈ, ਅਸੀਂ ਉਹਦੇ ਸੰਬੰਧ 'ਚ ਜਿੰਨਾ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਉਹ ਤੁਹਾਡੇ ਨਾਲ ਕਰ ਦਿੱਤੀ ਗਈ ਹੈ। ਉਸ ਤੋਂ ਫਰਦਰ ਜਿਹੜੇ ਵਿਅਕਤੀਆਂ ਦੇ ਨਾਮ ਅਸੀਂ ਹੋਰ ਅਸੀਂ ਆਇਡੈਂਟੀਫਾਈ ਕਰਾਂਗੇ ਜਾਂ ਫੜੇ ਜਾਣਗੇ, ਤੁਹਾਨੂੰ ਇਮੀਡੀਏਟਲੀ ਦੱਸੇ ਜਾਣਗੇ।
ਸਰ, ਰੈਕੀ ਕਰਦੇ ਕਿੱਦਾਂ ਪਹੁੰਚੇ ਸਰ ਛੇਹਰਟੇ ਤੱਕ?
ਸਰ ਹਰਜਿੰਦਰ ਸਿੰਘ ਨੂੰ ਤੁਸੀਂ ਰਾਈਵਲ ਗਰੁੱਪ ਮੰਨਦੇ ਪਏ ਹੋ, ਇਸ ਹਿਸਾਬ ਨਾਲ ਆਪਾਂ ਮੰਨੀਏ ਜੇ ਗੈਂਗ।
ਸਰ, ਛੇਹਰਟੇ ਤੱਕ ਕਿੱਦਾਂ ਪਹੁੰਚੇ?
ਜੀ,
ਰੈਕੀ ਕਰਦੇ ਕਿੱਦਾਂ ਪਤਾ ਲੱਗਾ ਉਹਨੂੰ ਉੱਥੇ ਪਹੁੰਚੇ ਹੋ?
ਤੁਹਾਨੂੰ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ। ਹਿਊਮਨ ਇੰਟੈਲੀਜੈਂਸ, ਟੈਕਨੀਕਲ ਸਰਵੇਲੈਂਸ, ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾ ਰਹੀ ਹੈ। Thank you. Thank.